ਲਓ ਜੀ, ਆਹ ਵੀਡੀਓ ਸੁਣ ਕੇ ਦੇਖੋ, ਸ਼ੇਅਰ ਤੁਸੀਂ ਆਪਣੇ ਆਪ ਕਰੋਗੇ। ਆਹ ਭੈਣਾਂ ਦੀ ਕਵਿਸ਼ਰੀ ਜਮਾ ਸਿਰਾ ਲਾਇਆ ਪਿਆ।
ਸੰਗਤਾਂ ਦੇ ਪੈਸੇ ਨਾਲ ਬਣਾ ਲਈਆਂ ਇਮਾਰਤਾਂ, ਦਿੰਦੇ ਨਹੀਂ ਕਮਰਾ ਤੇ ਚੱਲਣ ਸਿਫਾਰਸ਼ਾਂ, ਚੱਲਣ ਸਿਫਾਰਸ਼ਾਂ।
ਪਾ ਕੇ ਵੱਡੇ ਵੱਡੇ ਸ਼੍ਰੀ ਸਾਹਿਬ ਕਰਦੇ ਨੇ ਬੇਈਮਾਨੀਆਂ ਜੀ, ਜ਼ੋਰ ਚੱਲੇ ਨਾ ਕਿਸੇ ਦਾ। ਕਹਿੰਦੇ ਇਹਨਾਂ ਨੂੰ ਮਸੰਦ ਪੱਕੀ ਹੀ ਨਿਸ਼ਾਨੀਆਂ ਜੀ, ਜ਼ੋਰ ਚੱਲੇ ਨਾ ਕਿਸੇ ਦਾ।
ਪੰਥ ਦੇ ਆਗੂ ਹਿੱਕ ਠੋਕ ਠੋਕ ਬੋਲ ਤੇ, ਗੁਰੂਆਂ ਦੇ ਅੰਗ ਉਹਨਾਂ ਗਲੀਆਂ 'ਚ ਰੋਲ ਤੇ, ਗਲੀਆਂ 'ਚ ਰੋਲ ਤੇ।
ਕੀਤੇ ਕਬਜ਼ੇ ਕਮੇਟੀਆਂ ਤੇ ਆਪ ਵਾਹੁੰਦੇ ਦਾਨੀਆਂ ਜੀ, ਜ਼ੋਰ ਚੱਲੇ ਨਾ ਕਿਸੇ ਦਾ। ਕਹਿੰਦੇ ਇਹਨਾਂ ਨੂੰ ਮਸੰਦ ਪੱਕੀ ਹੀ ਨਿਸ਼ਾਨੀਆਂ ਜੀ, ਜ਼ੋਰ ਚੱਲੇ ਨਾ ਕਿਸੇ ਦਾ।